ਜਿਹੜਾ ਟਾਰਗੇਟਿਡ ਕੈਸੋ ਆਪਰੇਸ਼ਨ ਜਿਹੜਾ ਆਪਾਂ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤਾ ਸੀਗਾ, ਅੱਜ ਇੱਕ ਚੌਥਾ ਆਪਰੇਸ਼ਨ ਕੀਤਾ, ਹਰ ਹਫਤੇ ਕਰ ਰਹੇ ਹਾਂ। E W S colony, Tajpur road, identified ਦਸ ਪੈਡਲਰ ਸੀਗੇ।
ਕਿੰਨੇ ਸਰ, ਕਿੰਨੇ ਜੀ?
ਦਸ ਦਸ ਆਇਡੈਂਟੀਫਾਈਡ ਸੀਗੇ। ਸਰਵੇਲੈਂਸ ਚੱਲਦੀ ਸੀਗੀ ਸਾਡੀ। ਪੰਜ ਛੇ ਦਿਨ ਦੀ ਸਰਵੇਲੈਂਸ ਤੋਂ ਬਾਅਦ ਅੱਜ ਸਵੇਰੇ ਟਾਰਗੇਟਿਡ ਰੇਡਸ ਕਰਾਈ ਕਰਾਈ ਗਈਆਂ ਤੇ ਅੱਠ ਵਿੱਚੋਂ ਦਸ ਵਿੱਚੋਂ ਅੱਠ ਬੰਦੇ ਫੜੇ ਗਏ ਜੀ। ਪੰਜ ਪਰਚੇ ਐਨ ਡੀ ਦੀ ਐਫ I R ਦਿੱਤੀਆਂ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ। ਰਿਕਵਰੀ ਦੀ ਡਿਟੇਲ ਤੁਹਾਨੂੰ ਅ, ਦੁਪਹਿਰ ਤੱਕ ਆਪਾਂ ਦੱਸ ਦਿਆਂਗੇ ਕਿੰਨੀ ਰਿਕਵਰੀ।
ਸਰ, ਇਹਨਾਂ ਦੇ ਪਹਿਲਾਂ ਵੀ ਬੜੇ ਮਾਮਲੇ ਦਰਜ ਨੇ
ਐਨਡੀਪੀ ਦੇ ਪੰਜ ਨੇ ਜੀ ਸਰ?
ਹਾਂਜੀ ਹਾਂਜੀ ਹੈ। ਕੋਈ ਇਹ ਜਿਹੜੇ ਅੱਠ ਬੰਦੇ ਫੜੇ ਹੈ, ਟੋਟਲ ਮਿਲਾ ਕੇ ਚਾਲੀ ਤੋਂ ਜ਼ਿਆਦਾ ਪਰਚੇ ਹੈ ਇਹਨਾਂ ਤੇ।
ਸਰ, ਪ੍ਰੋਫੈਸ਼ਨਲ ਹੈ?
ਹਾਂਜੀ, ਉਹ ਇਹ ਹੈ ਕਿ ਬ- ਕਦੇ ਇੰਟਰਮੀਡੀਏਟ ਕੁਆਂਟੀਟੀ ਹੁੰਦੀ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਫਿਰ ਇਹ ਬੇਲ ਹੋ ਜਾਂਦੀ ਹੈ, ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਹੈ।
ਸਰ, ਇਹ ਸੰਵੇਦਨਸ਼ੀਲ ਏਰੀਆ ਹੈਗਾ ਵਾ ਜਿਹੜਾ ਈਡਬਲਯੂਐਸ ਕਲੋਨੀ ਹੈ।
ਜੀ।
ਕਈ ਵਾਰੀ ਪੁਲਿਸ ਦੇ ਉੱਤੇ ਵੀ ਇਹਨਾਂ ਨੇ ਅਹ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ, ਹੁਣ ਨਹੀਂ ਹੁੰਦਾ ਜੀ ਉਹ। ਹਾਂ।
ਸਰ, ਐਨਡੀਪੀਐਸ ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਇਹਦੇ ਪਰਚੇ ਆਲਰੇਡੀ ਹੈ, ਕੋਈ ਸਨੈਚਿੰਗ ਜਾਂ ਕਿਸੇ ਨੂੰ
ਨਹੀਂ, ਇਹ ਵੀ ਇਹ ਸਾਰਾ ਇੰਟਰ ਰਿਲੇਟਡ ਹੈ ਜੀ। ਤਿੰਨ ਚਾਰ ਹੈ ਸ਼ਾਇਦ ਪਰਚੇ ਪੱਟੀ ਕ੍ਰਾਈਮ ਦੇ ਵੀ।
ਸਰ, ਇਹ ਸੂਬੇ ਦੇ ਹੀ ਹੈ ਜਾਂ ਬਾਹਰ ਦੇ ਹੀ ਹੈ?
ਇਹ ਸਾਰੇ ਇੱਧਰ ਦੇ ਹੈ ਜੀ।
ਅਹ, ਸਰ, ਬਰਾਮਦਗੀ ਵੀ ਹੋਈ ਹੈ?
ਹਾਂ, ਬਰਾਮਦਗੀ ਹੋਈ ਹੈ, ਡਿਟੇਲ ਤੁਹਾਨੂੰ ਦੱਸ ਦਿੱਤੀ ਜਾਊਗੀ ਜੀ।
ਸਰ, ਇਕੱਤੀ ਮਈ ਲਾਸਟ ਡੈਡਲਾਈਨ ਹੈ ਆਪਣੀ ਸਾਹਿਬ ਵੱਲੋਂ ਤੇ ਬਿਲਕੁਲ ਇਨੀਸ਼ੀਏਟਿਵ ਬੜਾ ਅੱਛਾ ਚੱਲ ਰਿਹਾ ਪੰਜਾਬ ਪੁਲਿਸ ਦਾ।
ਜੀ।
ਕੁਝ ਹਜੇ ਵੀ ਲੁਧਿਆਣਾ ਦੇ ਕੁਝ ਏਰੀਆ ਹੈ, ਅ, ਡਾਬਾ ਲੋਹਾਰਾ ਜੀ, ਹਜੇ ਵੀ ਕੁਝ ਹਾਰਡਕੋਰ ਜਿਹੜੇ ਨਸ਼ਾ ਤਸਕਰ
ਨਹੀਂ, ਦ- ਦ- ਦੇਖੋ, ਪਤਾ ਕੀ ਹੈ, ਸਾਡਾ ਤਾਂ This is the uh, top most priority of Punjab Police and top most priority of Government of Punjab, ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ।
ਇਨਫੋਰਮੇਸ਼ਨ ਨਹੀਂ।
ਕੋਈ ਹੋਰ ਕੋਈ ਕੁਐਸਚਨ ਕੋਈ?
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ?
ਹਾਂ, ਪ- ਪੰਜ ਪਰਚੇ ਦਰਜ ਹੋਏ, ਅੱਠ ਬੰਦੇ ਗ੍ਰਿਫਤਾਰ ਹੈ ਜੀ।
ਉਹਨਾਂ ਦੇ ਨਾਮ ਸਰ?
ਤੇ ਸਰ, ਜਿਹੜੇ
ਨਾਮ ਤੁਹਾਨੂੰ ਦ- ਦ- ਦੱਸ ਦਿੱਤਾ ਜਾਊਗਾ ਜੀ।
ਜਿਹੜੇ ਤਿੰਨ ਨੇ ਜੀ ਉਹਨਾਂ ਤੋਂ?
ਹਾਂਜੀ।
ਅੱਠ- ਆਪਾਂ ਟੋਟਲ ਅੱਠ ਸੀ ਨਾ ਜੀ, ਅੱਠ ਦੇ ਵਿੱਚੋਂ ਪੰਜ?
ਨਹੀਂ ਜੀ, ਨਹੀਂ, ਟੋਟਲ ਦਸ ਰੇਡਸ ਹੋਈਆਂ, ਅੱਠ ਬੰਦੇ ਫੜੇ ਗਏ ਜੀ ਤੇ ਪੰਜ ਪਰਚੇ ਹੈ।
ਸਰ, ਇੱਕ ਕੱਲ੍ਹ ਵਾਲਾ ਕੇਸ ਸੀ, ਤੁਹਾਨੂੰ ਪਤਾ ਹੀ ਹੋਣਾ, ਜਿਹੜਾ ਅ, ਸ਼ਰਾਬ ਕਿਹੜੇ ਤਿੰਨ ਬੰਦੇ ਉਹ ਬੇਸ਼ੱਕ ਕੱਲ ਐਕਸਾਈਜ਼ ਦੀ ਅ, ਹੋਈ ਹੈ ਰੇਡ, ਆਪਣੇ ਵੱਲੋਂ ਕੀ ਇਨੀਸ਼ੀਏਟਿਵ ਹੁਣ ਦੁਬਾਰਾ ਹੋਊਗਾ?
ਜੀ ਜੀ।
ਅਦਰਸ ਏਰੀਆ, ਸਲੇਮ ਟਾਬਰੀ ਹੋ ਗਿਆ, ਫੋਕਲ ਪੁਆਇੰਟ।
ਦੇਖੋ, ਬੂਟਲੇਗਰਸ ਤੇ ਤਾਂ ਪਰਚਾ ਤਾਂ ਰੋਜ਼ ਦੋ ਤਿੰਨ ਦੋ ਤਿੰਨ ਐਕਸਾਈਜ਼ ਐਕਟ ਦੇ ਹੋ ਰਹੇ ਹੈ, ਤੇ ਇਹਦੇ 'ਚ ਜਿਹੜੀ ਅ, ਜਿਹੜਾ ਬ੍ਰਾਂਡ ਸੀਗਾ, ਉਹਦੇ ਸੈਂਪਲ ਜਿਹੜੇ ਹੈ ਉਹ ਐਫ ਐਸ ਐਲ ਨੂੰ ਭੇਜ ਦਿੱਤੇ ਗਏ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਵਿਸਰਾ ਰਿਪੋਰਟ ਦੇ ਨਾਲ ਹੀ ਆਊਗੀ, ਉਹ ਵੀ ਭੇਜ ਦਿੱਤੀ ਗਈ ਹੈ।
ਸਰ, ਵਿਜੇ ਨਗਰ ਏਰੀਆ, ਇੰਡਸਟਰੀ ਏਰੀਆ ਕੁਛ ਹੈ ਹਜੇ ਵੀ ਅ, ਤੁਹਾਡੇ ਪੁਲਿਸ ਡਿਪਾਰਟਮੈਂਟ ਨੂੰ ਪਤਾ ਹੈਗਾ, ਸੈਂਸਿਟਿਵ ਏਰੀਆ ਇਲੀਗਲ ਸ਼ਰਾਬ ਵਿਕਦੀ ਹੈ, ਸਲਿੱਪ ਦਾ ਵੀ ਏਰੀਆ ਹੈ।
ਜੀ। ਜੀ। ਜੀ।
ਲੇਕਿਨ ਹਜੇ ਵੀ ਕੁਝ
ਦੇਖੋ, ਪ- ਪ- ਪਤਾ ਕੀ ਹੈ, ਅ, ਜਿੱਥੇ ਇਲੀਗਲ ਸ਼ਰਾਬ ਵਿਕਦੀ ਹੈ, ਸਾ- ਸਾਡਾ ਜਿਹੜਾ ਫੋਕਸ ਹੈ, ਉਹ ਆਹੀ ਫੋਕਸ ਹੈ ਕਿ ਟਾਰਗੇਟਿਡ ਰੇਡਸ ਕरें ਆਪਾਂ। ਪਹਿਲੇ ਸਰਵੇਲੈਂਸ ਕਰਨ, ਫਿਰ ਟਾਰਗੇਟਿਡ ਰੇਡਸ ਕਰਨ। ਨਹੀਂ ਤਾਂ ਇਦਾਂ ਪੁਲਿਸ ਜਾਏਗੀ, ਸ- ਹੂਟਰ ਵਜਾ ਕੇ ਲੋਕ ਭੱਜ ਜਾਂਦੇ ਹੈ। ਸਰਵੇਲੈਂਸ ਤੋਂ ਬਾਅਦ ਜਦ ਜਦ ਵੀ ਰੇਡ ਹੋਏ ਜਾਂ ਕੋਈ ਕਾਰਵਾਈ ਹੋਏ, ਤੇ ਉਹਦੇ 'ਚ ਜਿਹੜਾ ਰਿਜ਼ਲਟ ਹੈ, ਉਹ ਬਹੁਤ ਅੱਛਾ ਮਿਲਦਾ ਹੈ ਜੀ।
ਸਰ, ਇਹ ਮਾਰਨਿੰਗ ਏਰੀਆ ਕਿਹੜੇ ਕਿਹੜੇ ਸੀ?
ਇਹ ਈ ਡਬਲਯੂ ਐਸ ਕਾਲੋਨੀ ਹੈ ਤਾਜਪੁਰ ਰੋਡ।
ਓਨਲੀ?
ਹਾਂਜੀ।
ਠੀਕ।
ਠੀਕ ਹੈ, thank you.